ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅਕਸਰ ਕਿਹਾ ਜਾਂਦਾ ਹੈ ਕਿ ਔਰਤ ਮਰਦ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ। ਹੈ ਵੀ ਬਿਲਕੁਲ ਸਹੀ। ਔਰਤਾਂ ਨੇ ਹਰ ਖੇਤਰ ਵਿੱਚ ਆਪਣੀ ਕਾਮਯਾਬੀ ਦੇ ਪਰਚਮ ਬੁਲੰਦ ਕੀਤੇ ਹਨ। ਕੋਈ ਵੀ ਅਜਿਹਾ ਖੇਤਰ ਨਹੀਂ ਜਿੱਥੇ ਔਰਤਾਂ ਨੇ ਮੱਲਾਂ ਨਾ ਮਾਰੀਆਂ ਹੋਣ। ਪਰ ਹੁਣ ਇੱਕ ਅਜਿਹੇ ਖੇਤਰ ਦੇ ਵਿੱਚ ਔਰਤਾਂ ਅੱਗੇ ਵਧ ਰਹੀਆਂ ਹਨ ਜਿਸ ਉੱਪਰ ਕਿਸੇ ਨੂੰ ਵੀ ਮਾਣ ਮਹਿਸੂਸ ਨਹੀਂ ਹੋਵੇਗਾ, ਖਾਸ ਕਰਕੇ ਔਰਤਾਂ ਨੂੰ ਖੁਦ। ਇਹ ਖੇਤਰ ਹੈ ਨਸ਼ੇ ਦਾ ਖੇਤਰ। ਪਿਛਲੇ ਕੁਝ ਸਮੇਂ ਤੋਂ ਨਸ਼ਾ ਕਰਨ ਵਾਲੀਆਂ ਔਰਤਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਪਿਛਲੇ ਹਫਤੇ ਪੀਜੀਆਈ ਚੰਡੀਗੜ੍ਹ ਵੱਲੋਂ ਉਹਨਾਂ ਦੇ Drug De-Addiction and Treatment Centre, DDTC, Department of Psychiatry, ਇੱਕ ਸੈਮੀਨਾਰ ਕਰਾਇਆ ਗਿਆ, National CME, Continuing Medical Education, ਇਸ ਦਾ ਆਯੋਜਨ ਕੀਤਾ ਗਿਆ। ਇਸ ਸੈਮੀਨਾਰ ਦਾ ਵਿਸ਼ਾ ਸੀ Addiction Psychiatry: Facing the Reality and Challenges। Drug addiction ਦੀ ਸੱਚਾਈ ਕੀ ਹੈ, ਉਹਦੇ ਚੈਲੰਜਸ ਕੀ ਨੇ, ਚੁਣੌਤੀਆਂ ਕੀ ਨੇ ਸਾਡੇ ਸਾਹਮਣੇ, ਇਸ ਵਿਸ਼ੇ ਦੇ ਉੱਪਰ ਇੱਕ National CME, Continuing Medical Education, ਆਪਣੀ ਸਿੱਖਿਆ ਨੂੰ, ਆਪਣੀ ਨੌਲੇਜ ਨੂੰ ਲਗਾਤਾਰ ਵਧਾਉਂਦੇ ਰਹਿਣ ਦੇ ਅੰਤਰਗਤ ਇਹ ਜਿਹੜਾ ਆਯੋਜਨ ਕੀਤਾ ਗਿਆ ਸੀ। ਜਿਹੜਾ ਵਿਚਾਰ ਵਟਾਂਦਰਾ ਹੋਇਆ ਇਸ ਸੈਮੀਨਾਰ ਦੇ ਦੌਰਾਨ, ਉਸ ਦੇ ਵਿੱਚ ਇੱਕ ਨੁਕਤਾ ਹੈ, ਉਹ ਬਹੁਤ ਉੱਭਰ ਕੇ ਸਾਹਮਣੇ ਆਇਆ। ਉਹ ਇਹ ਆਇਆ ਕਿ ਪਹਿਲਾਂ ਨਸ਼ੇ ਦੇ ਆਦੀ ਜਿਹੜੇ ਹੁੰਦੇ ਸੀਗੇ, ਉਹਨਾਂ ਦਾ ਇੱਕ ਸਟੀਰੀਓਟਾਈਪ ਪ੍ਰੋਫਾਈਲ ਹੁੰਦਾ ਸੀ, ਇੱਕ ਰੂੜੀਵਾਦੀ ਆਪਾਂ ਪਛਾਣ ਕਹਿ ਦਿੰਦੇ ਹਾਂ ਕਿ ਉਹ ਮਾਰਕਾ ਰੱਖਿਆ ਹੋਇਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੀ ਇਸ ਤਰੀਕੇ ਦਾ ਨਸ਼ਾ ਕਰਦਾ ਹੈ। ਮੇਲ ਯੰਗ ਅਡਲਟਸ ਜਿਹੜੇ ਨੇ, ਉਹ drugs ਲੈਂਦੇ ਨੇ, ਮਿਡਲ ਏਜ ਅਡਲਟ ਜਿਹੜੇ ਨੇ, ਉਹ ਸ਼ਰਾਬ ਪੀਂਦੇ ਨੇ, ਪੂਅਰ ਕਲਾਸ ਜਿਹੜੀ ਹੈ, ਗਰੀਬ ਲੋਕ ਨੇ, ਉਹ ਸਸਤੇ ਨਸ਼ੇ ਕਰਦੇ ਨੇ, ਜਿਹੜੀ ਅਪਰ ਕਲਾਸ ਹੈ, ਅਮੀਰ ਲੋਕ ਨੇ, ਉਹ ਕਲੱਬਾਂ ਦੇ ਵਿੱਚ ਲਏ ਜਾਣ ਵਾਲੇ drugs ਨੇ, ਉਹਨਾਂ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ। ਇਸ ਤਰ੍ਹਾਂ ਦੀ ਇੱਕ ਪ੍ਰੋਫਾਈਲ ਬਣੀ ਹੋਈ ਸੀ ਸਾਡੇ ਦਿਮਾਗ ਦੇ ਵਿੱਚ ਕਿ ਇਸ ਤੋਂ ਇਲਾਵਾ ਹੋਰ ਕੋਈ ਸ਼੍ਰੇਣੀ ਦਾ ਬੰਦਾ ਕੋਈ ਹੋਰ ਨਸ਼ਾ ਨਹੀਂ ਕਰਦਾ ਹੈ। ਮਿਡਲ ਏਜ ਜਿਹੜੇ ਨੇ, ਅਧਖੜ ਉਮਰ ਦੇ ਲੋਕ ਨੇ, ਉਹ ਸ਼ਰਾਬ ਪੀਂਦੇ ਨੇ, ਜਿਹੜੇ ਯੰਗ ਨੇ, ਨੌਜਵਾਨ ਮੁੰਡੇ ਨੇ, ਉਹ ਦੂਜੇ drugs ਲੈਂਦੇ ਨੇ, ਗਰੀਬ ਨੇ ਉਹ ਸਸਤੇ ਨਸ਼ੇ ਕਰਦੇ ਨੇ ਤੇ ਅਮੀਰ ਜਿਹੜੇ ਨੇ ਉਹ ਕਲੱਬਾਂ ਦੇ ਵਿੱਚ ਮਿਲਣ ਵਾਲੇ ਫੈਂਸੀ ਨਸ਼ੇ ਕਰਦੇ ਨੇ। ਇਸ ਤਰ੍ਹਾਂ ਦਾ ਹੀ ਇੱਕ ਪਰਸੈਪਸ਼ਨ ਜਿਹਨੂੰ ਕਿਹਾ ਜਾਂਦਾ, ਉਹ ਸਾਡੇ ਦਿਮਾਗ ਦੇ ਵਿੱਚ ਬਣੀ ਹੋਈ ਸੀ। ਹੁਣ ਜਿਹੜੀ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਹੈ, ਉਸ ਨੇ ਇਹ ਸਾਰੇ ਪਰਸੈਪਸ਼ਨ ਤੋੜ ਦਿੱਤੇ ਨੇ। ਇਹ ਸਟੀਰੀਓਟਾਈਪ ਜਿਹੜਾ ਸੀ, ਇਹ ਰੂੜੀਵਾਦੀ ਸੋਚ ਸੀ, ਉਸ ਨੂੰ ਤੋੜ ਕੇ ਰੱਖ ਦਿੱਤਾ ਹੈ। ਸਾਰੀਆਂ ਰੁਕਾਵਟਾਂ, ਸਾਰੇ ਨਾਕੇ, ਸਾਰੇ ਬੰਧਨ ਤੋੜ ਦਿੱਤੇ ਨੇ। ਜੈਂਡਰ, ਏਜ, ਕਲਾਸ, ਆਕੂਪੇਸ਼ਨ, ਬੱਚੇ, ਔਰਤ, ਬਜ਼ੁਰਗ, ਕੈਦੀ, ਬੇਘਰ, LGBTQ ਦੇ ਮੈਂਬਰ, ਹਰ ਕਮਿਊਨਿਟੀ, ਹਰ ਵਰਗ ਦੇ ਵਿੱਚ ਨਸ਼ਾ ਫੈਲ ਚੁੱਕਿਆ ਹੈ। ਸਾਰੇ ਹੀ ਇਸ ਕੋਹੜ ਦਾ ਸ਼ਿਕਾਰ ਹਨ। ਤੇ ਡਾਕਟਰ ਜਿਹੜੇ ਉੱਥੇ ਪ੍ਰੈਜ਼ੈਂਟ ਸੀਗੇ, ਜਿਹੜੇ ਉਹ ਚਰਚਾ ਕਰ ਰਹੇ ਸੀ, ਉਹਨਾਂ ਦੇ ਮੁਤਾਬਿਕ ਇਸ ਜੋ ਘਟਨਾਕ੍ਰਮ ਹੈ, ਇਹਦੀ ਚਰਚਾ ਬਹੁਤ ਘੱਟ ਹੋ ਰਹੀ ਹੈ। ਸਮਾਜ ਦੇ ਵਿੱਚ ਇਹਦੇ ਬਾਰੇ ਬਹੁਤਾ ਕੁਝ ਡਿਸਕਸ ਨਹੀਂ ਕੀਤਾ ਜਾ ਰਿਹਾ ਹੈ ਕਿ ਪ੍ਰੋਫਾਈਲ ਬਦਲ ਗਈ ਹੈ, ਹਰ ਵਰਗ, ਹਰ ਸਮਾਜ ਦੇ ਹਿੱਸੇ ਦੇ ਵਿੱਚ ਨਸ਼ਾ ਫੈਲ ਚੁੱਕਿਆ ਹੈ। ਨਸ਼ੇ ਦੀ ਦੁਰਵਰਤੋਂ ਦਾ ਇੱਕ ਸਿਹਤ ਦਾ ਪਹਿਲੂ ਹੈ ਹੀ ਹੈ ਕਿ ਤੁਹਾਡੀ ਸਿਹਤ ਨੂੰ ਨੁਕਸਾਨ ਹੁੰਦਾ ਹੈ, ਪਰ ਇਸ ਦੇ ਹੋਰ ਵੀ ਜਿਹੜੇ ਦੁਰਪ੍ਰਭਾਵ ਨੇ, ਨੈਗੇਟਿਵ ਐਸਪੈਕਟ ਨੇ, ਉਹ ਕਾਫੀ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਦੇਖੇ ਜਾਂਦੇ ਨੇ, ਪਾਏ ਜਾਂਦੇ ਨੇ। ਉਹ ਹਿੰਸਾ ਹੁੰਦੀ ਹੈ, ਇਹਦੇ ਨਾਲ ਵਾਇਲੈਂਸ ਹੁੰਦੀ ਹੈ, ਲੀਗਲ ਪ੍ਰੋਬਲਮਸ ਵੱਧ ਜਾਂਦੀਆਂ ਨੇ ਤੁਹਾਡੀਆਂ, ਦਵਾਈ ਬੂਟੀ ਦੇ ਉੱਤੇ ਖਰਚਾ ਵੱਧ ਜਾਂਦਾ ਹੈ, ਤੁਹਾਡਾ ਦਵਾਈ ਨਾਨ ਕੰਪਲਾਇੰਸ ਹੋ ਜਾਂਦੀ ਹੈ। ਜੇ ਤੁਹਾਨੂੰ ਡਾਕਟਰਾਂ ਨੇ ਕੁਝ ਪ੍ਰਸਕ੍ਰਾਈਬ ਕੀਤਾ ਹੋਇਆ ਕਿ ਇਹ ਲਓ, ਨਸ਼ੇ ਦਾ ਆਦੀ ਉਹ ਦਵਾਈਆਂ ਵੀ ਨਹੀਂ ਲੈਂਦਾ, ਉਹਨਾਂ ਦਾ ਸੇਵਨ ਨਹੀਂ ਕਰਦਾ। ਡਿਪਰੈਸ਼ਨ ਹੋ ਜਾਂਦਾ ਹੈ, ਸੁਸਾਈਡ ਦੇ ਕੇਸ ਵੱਧ ਜਾਂਦੇ ਨੇ, ਅਨਸਟੇਬਲ ਹੋਮਸ, ਘਰ ਟੁੱਟ ਜਾਂਦੇ ਨੇ, ਘਰਾਂ ਦੇ ਵਿੱਚ ਬਹੁਤ ਕਲੇਸ਼ ਵੱਧ ਜਾਂਦਾ ਹੈ। ਪੈਸਾ ਜਿਹੜਾ ਫਾਈਨੈਂਸ਼ੀਅਲ ਪ੍ਰੋਬਲਮਸ ਹੈ, ਪੈਸਾ ਤੁਹਾਡਾ ਉੱਡ ਜਾਂਦਾ ਹੈ ਨਸ਼ੇ ਦੇ ਵਿੱਚ, ਫੈਮਿਲੀ ਦੇ ਬਰਡਨ ਵੱਧ ਜਾਂਦੇ ਨੇ, ਹਾਈ ਰੇਟ ਹੋ ਜਾਂਦਾ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ਸ ਦਾ, ਕਿਉਂਕਿ ਇੰਜੈਕਸ਼ਨ ਨੇ ਜਾਂ ਹੋਰ ਚੀਜ਼ਾਂ ਨੇ, ਉਹਦੇ ਨਾਲ ਉਹ ਬਿਮਾਰੀਆਂ ਵੱਧਦੀਆਂ ਨੇ। ਜਿਵੇਂ ਮੈਂ ਪਹਿਲਾਂ ਕਿਹਾ, ਤੁਹਾਡਾ ਉਸ ਦੇ ਨਾਲ ਇਲਾਜ ਦਾ ਖਰਚਾ ਜਿਹੜਾ ਹੈ ਉਹ ਵੀ ਬਹੁਤ ਵੱਧ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਨਸ਼ੇ ਦੇ ਨਾਲ ਆਉਂਦੀਆਂ ਨੇ। ਇਹ ਇਕੱਲਾ ਨਸ਼ਾ ਸਿਹਤ ਨੂੰ ਖਰਾਬ ਨਹੀਂ ਕਰਦਾ, ਸਾਰੇ ਪਰਿਵਾਰ ਨੂੰ ਹੀ ਉਜਾੜ ਦਿੰਦਾ ਹੈ ਇਹਨਾਂ ਚੀਜ਼ਾਂ ਦੇ ਨਾਲ ਜੋ ਮੈਂ ਤੁਹਾਨੂੰ ਹੁਣੇ ਦੱਸੀ। ਪ੍ਰੋਫੈਸਰ ਪ੍ਰਤਿਮਾ ਮੂਰਤੀ ਨੇ, Director, National Institute of Mental Health and Neurosciences, NIMHANS ਕਿਹਾ ਜਾਂਦਾ ਹੈ, ਬੰਗਲੌਰ ਬੇਸਡ ਹੈ ਇਹ, ਉਹਦੇ ਡਾਇਰੈਕਟਰ ਨੇ ਪ੍ਰੋਫੈਸਰ ਪ੍ਰਤਿਮਾ ਮੂਰਤੀ। ਉਹਨਾਂ ਦੇ ਮੁਤਾਬਿਕ ਔਰਤਾਂ ਦੇ ਵਿੱਚ ਨਸ਼ੇ ਦਾ ਜਿਹੜਾ ਪ੍ਰਚਲਨ ਹੈ ਉਹ ਬਹੁਤ ਜ਼ਿਆਦਾ ਹੋ ਗਿਆ ਹੈ। ਇਹ ਪ੍ਰੋਫੈਸਰ ਸਾਹਿਬ ਪਿਛਲੇ 30-40 ਸਾਲ ਤੋਂ ਨਸ਼ੇ ਦੀਆਂ ਸ਼ਿਕਾਰ ਔਰਤਾਂ ਦੇ ਨਾਲ ਕੰਮ ਕਰ ਰਹੇ ਨੇ ਤੇ ਇਸ ਕਰਕੇ ਸਬਜੈਕਟ ਮੈਟਰ ਦੇ ਮਾਹਿਰ ਵੀ ਨੇ। ਇਹਨਾਂ ਨੇ ਇਹ ਕਿਹਾ ਕਿ ਪਿਛਲੇ ਦੋ ਦਸ਼ਕ ਜਿਹੜੇ ਨੇ, ਲਗਭਗ 20 ਸਾਲ, ਉਹ ਤੋਂ ਨਸ਼ੇ ਦੇ ਵਿੱਚ ਬਹੁਤ ਵਾਧਾ ਹੋਇਆ ਹੈ, ਔਰਤਾਂ ਦੇ ਨਸ਼ੇ ਦੀ ਆਦਤ ਦੇ ਵਿੱਚ ਬਹੁਤ ਜ਼ਿਆਦਾ ਇਜ਼ਾਫਾ ਹੋਇਆ ਹੈ। ਇਹਦੇ ਕਾਰਨ ਕੀ ਨੇ? ਇੱਕ ਤਾਂ ਇਨਕਰੀਜ਼ਡ ਅਵੇਲੇਬਿਲਟੀ ਹੈ, ਬਹੁਤ ਆਮ ਮਿਲਣ ਲੱਗ ਗਿਆ ਹੈ ਨਸ਼ਾ। ਹਰ ਸ਼ਹਿਰ ਦੇ ਵਿੱਚ ਤੁਹਾਨੂੰ ਨਸ਼ੇ ਦੀ ਅਵੇਲੇਬਿਲਟੀ ਹੈ, ਮਿਲ ਜਾਂਦਾ ਹੈ। ਐਕਸੈਸਿਬਿਲਟੀ ਹੋ ਗਈ ਹੈ, ਫੋਨ ਨੇ, ਮੋਬਾਈਲ ਫੋਨ ਨੇ, WhatsApp ਨੇ, ਇਹਦੇ ਉੱਪਰ ਤੁਸੀਂ ਫਟਾਫਟ ਨਸ਼ਾ ਅਰੇਂਜ ਕਰ ਸਕਦੇ ਹੋ। ਇਕਨੋਮਿਕ ਇੰਡੀਪੈਂਡੈਂਟ ਜਿਹੜੀ ਹੈ, ਉਹ ਵੀ ਔਰਤਾਂ ਦੇ ਵਿੱਚ ਪੈਸੇ ਦੀ ਪਾਵਰ ਹੈ, ਉਹ ਵਧੀਆ, ਉਹ ਆਪ ਕਮਾਉਂਦੀਆਂ ਨੇ, ਉਹਨਾਂ ਦੇ ਕੋਲ ਪੈਸਾ ਖਰਚਣ ਵਾਸਤੇ ਹੈ। ਤੇ ਇਹਨਾਂ ਚੀਜ਼ਾਂ ਨਾਲ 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 ਜਿਹੜਾ ਸਟ੍ਰੈਸ ਹੈ, ਕੰਮ ਦੀ ਸਟ੍ਰੈਸ ਲਾ ਲਓ ਜਾਂ ਰਿਲੇਸ਼ਨਸ਼ਿਪ ਦੇ ਵਿੱਚ ਇਸ਼ੂਜ਼ ਨੇ, ਆਪਸੀ ਰਿਸ਼ਤਿਆਂ ਦੇ ਵਿੱਚ ਕੋਈ ਕੜਵਾਹਟ ਚੱਲ ਰਹੀ ਹੈ ਜਾਂ ਕੋਈ ਆਪਸ ਦੇ ਵਿੱਚ ਮਨਮੁਟਾਵ ਚੱਲ ਰਿਹਾ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਨਸ਼ੇ ਦੀ ਆਦਤ ਵੱਲ ਧਕੇਲਦੀਆਂ ਨੇ, ਕਾਰਨ ਬਣਦੇ ਨੇ ਕਿ ਔਰਤਾਂ ਨਸ਼ਾ ਜ਼ਿਆਦਾ ਲੈਣ ਲੱਗ ਗਈਆਂ ਨੇ। ਕੱਲੀ ਸ਼ਰਾਬ ਹੀ ਨਹੀਂ, ਜੋ ਆਮ ਇੱਕ ਧਾਰਨਾ ਹੈ ਕਿ ਔਰਤਾਂ ਦੇ ਵਿੱਚ ਸ਼ਰਾਬ ਹੀ ਜ਼ਿਆਦਾ ਜਿਹੜੀ ਹੈ ਉਹਦੀ ਦੁਰਵਰਤੋਂ ਹੁੰਦੀ ਹੈ, ਬਾਕੀ ਨਸ਼ੇ ਨਹੀਂ ਲੈਂਦੀਆਂ, ਇਹ ਗਲਤ ਹੈ। ਓਪੀਓਇਡ ਜਿਹੜੇ ਨੇ, ਅਫੀਮ ਬੇਸਡ ਦਵਾਈਆਂ ਨੇ, ਜਿਨ੍ਹਾਂ ਦੇ ਵਿੱਚ ਅਫੀਮ ਦੀ ਮਾਤਰਾ ਹੈ ਜ਼ਿਆਦਾ ਹੁੰਦੀ ਹੈ, ਸੈਡੇਟਿਵਸ ਨੇ, ਟ੍ਰੈਂਕੁਲਾਈਜ਼ਰਸ ਨੇ, ਪੇਨ ਕਿਲਰ ਜਿਨ੍ਹਾਂ ਨੂੰ ਕਿਹਾ ਜਾਂਦਾ, ਉਸ ਤਰ੍ਹਾਂ ਦੇ ਨਸ਼ੇ ਵੀ ਔਰਤਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਨ ਹੋ ਗਏ ਨੇ, ਵੱਧ ਚੁੱਕੇ ਨੇ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਜੇ ਪ੍ਰੈਗਨੈਂਸੀ ਦੇ ਵਿੱਚ ਸ਼ਰਾਬ ਜਾਂ ਨਸ਼ਾ ਤੁਸੀਂ ਕਰਦੇ ਹੋ ਤਾਂ ਬੱਚੇ ਦੀ ਦਿਮਾਗੀ ਸਿਹਤ ਤੇ ਬਹੁਤ ਅਸਰ ਪੈਂਦਾ ਹੈ, ਫਿਜ਼ੀਕਲ ਡਿਸੇਬਿਲਿਟੀ ਜਿਹੜੀ ਹੈ, ਅਪੰਗਤਾ ਵੀ ਬੱਚੇ ਦੇ ਵਿੱਚ ਆ ਸਕਦੀ ਹੈ। ਪਰ ਫੇਰ ਵੀ ਲੋਕ ਨਸ਼ਾ ਕਰ ਰਹੇ ਨੇ, ਔਰਤਾਂ ਪ੍ਰੈਗਨੈਂਸੀ ਦੇ ਵਿੱਚ ਵੀ ਨਸ਼ਾ ਕਰ ਰਹੀਆਂ ਨੇ। ਦੂਸਰਾ, ਔਰਤਾਂ ਦੇ ਵਿੱਚ ਜਦੋਂ ਨਸ਼ੇ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਜਿਹੜੀਆਂ ਔਰਤਾਂ ਨਸ਼ਾ ਕਰਦੀਆਂ ਨੇ, ਉਹਨਾਂ ਦੇ ਵਿੱਚ ਸੁਸਾਈਡ ਰੇਟ ਉਹ ਵੀ ਬਹੁਤ ਜ਼ਿਆਦਾ ਹੈ। ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਘਟਨਾਵਾਂ ਨੇ, ਉਹ ਬਹੁਤ ਜ਼ਿਆਦਾ ਨੇ। ਜਿੱਥੇ ਦੋਵੇਂ ਹੀ ਪਾਰਟਨਰ ਜਿਹੜੇ ਨੇ, ਔਰਤ ਤੇ ਮਰਦ, ਉਹ ਦੋਨੇ ਹੀ ਨਸ਼ਾ ਕਰਦੇ ਹੋਣ ਤਾਂ ਜਿਹੜਾ ਘਰ ਹੈ ਉਹ ਵੈਸੇ ਹੀ ਬਰਬਾਦ ਹੋ ਜਾਂਦਾ ਹੈ। ਬੱਚਿਆਂ ਦਾ ਪਾਲਣ ਪੋਸ਼ਣ, ਜਿਹੜੀ ਪੇਰੈਂਟਿੰਗ ਹੈ ਤੁਹਾਡੀ, ਤੁਸੀਂ ਆਪਣਾ ਮਾਪਿਆਂ ਦਾ ਜੋ ਫਰਜ਼ ਨਿਭਾਉਣਾ ਹੈ ਉਹ ਬਿਲਕੁਲ ਭੁੱਲ ਜਾਂਦੇ ਹੋ। ਉਹਦੇ ਨਾਲ ਤੁਹਾਡਾ ਜਿਹੜਾ ਘਰ ਹੈ ਵੈਸੇ ਹੀ ਬਰਬਾਦ ਹੋ ਜਾਂਦਾ ਹੈ, ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ ਔਰਤਾਂ ਦੇ ਵਿੱਚ ਨਸ਼ੇ ਦੇ ਨਾਲ ਜ਼ਿਆਦਾ ਪਰਿਵਾਰਾਂ ਦੇ ਨੁਕਸਾਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਹੁਣ ਇੱਕ ਹੋਰ ਪਹਿਲੂ ਜਿਹੜਾ ਹੈ ਨਿਕਲ ਕੇ ਬਾਹਰ ਆਉਂਦਾ ਹੈ, ਉਹ ਹੈ ਕਿ ਸਮਾਜ ਦੇ ਵਿੱਚ ਹਜੇ ਵੀ ਬਰਾਬਰੀ ਓਨੀ ਨਹੀਂ ਹੈ। ਇਸ ਕਰਕੇ ਜੋ ਔਰਤਾਂ ਦੇ ਉੱਤੇ ਦਾਗ ਲੱਗਦਾ ਹੈ ਜਾਂ ਧੱਬਾ ਲੱਗਦਾ ਹੈ ਜਾਂ ਇਹ ਸਟਿਗਮਾ ਅਟੈਚ ਹੁੰਦਾ ਕਿ ਇਹ ਨਸ਼ਾ ਕਰਦੀ ਹੈ, ਉਹ ਜ਼ਿਆਦਾ ਹੈ। ਮਰਦ ਦੇ ਉੱਤੇ ਇੰਨਾ ਸ਼ਾਇਦ ਉਸ ਨੂੰ ਓਨਾ ਬੁਰਾ ਨਹੀਂ ਗਿਣਿਆ ਜਾਂਦਾ ਜਿੰਨਾ ਕਿ ਔਰਤ ਨੂੰ ਨਸ਼ਾ ਕਰਨ ਨੂੰ ਮੰਨਿਆ ਜਾਂਦਾ ਹੈ। ਇਸੇ ਕਰਕੇ ਜੋ ਔਰਤਾਂ ਨੇ ਉਹ ਆਪਣੀ ਇਸ ਗਲਤ ਆਦਤ ਨੂੰ, ਇਸ ਲਤ ਨੂੰ ਲੋਕਾਂ ਨਾਲ ਸ਼ੇਅਰ ਨਹੀਂ ਕਰਦੇ, ਉਹ ਇਲਾਜ ਨਹੀਂ ਕਰਵਾ ਪਾਉਂਦੀਆਂ, ਉਹ ਕਿਸੇ ਹੋਰ ਨਾਲ ਇਹ ਡਿਸਕਸ ਨਹੀਂ ਕਰ ਸਕਦੇ ਕਿ ਸਾਨੂੰ ਇਹ ਪ੍ਰੋਬਲਮ ਹੈ, ਕਿਉਂਕਿ ਉਹਨਾਂ ਨੂੰ ਬਦਨਾਮੀ ਦਾ ਡਰ ਹੁੰਦਾ ਹੈ। ਇਸੇ ਕਰਕੇ ਉਹ ਇਲਾਜ ਵਾਲੇ ਪਾਸੇ ਜਿਹੜਾ ਹੈ, ਨਸ਼ੇ ਨੂੰ ਛੱਡਣ ਵਾਲੇ ਦਾ ਇਲਾਜ ਜਿਹੜਾ ਹੈ ਉਹ ਨਹੀਂ ਕਰਵਾ ਸਕਦੀਆਂ ਹੈ। ਦੂਸਰਾ, ਜਿਹੜੇ ਹਸਪਤਾਲ ਨੇ ਜਾਂ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਸਾਡੇ, ਉਹਨਾਂ ਦੇ ਵਿੱਚ ਔਰਤਾਂ ਲਈ ਕੋਈ ਵੱਖਰੀ ਸਹੂਲਤ ਨਹੀਂ ਹੈ, ਕੋਈ ਅਲੱਗ ਤੋਂ ਵਾਰਡ ਨਹੀਂ ਹੈ। ਇਸ ਕਰਕੇ ਵੀ ਔਰਤਾਂ ਉੱਥੇ ਮਰਦਾਂ ਦੇ ਵਿੱਚ ਜਾ ਕੇ ਆਪਣੇ ਨਸ਼ੇ ਬਾਰੇ ਗੱਲ ਕਰਨ ਨੂੰ ਬਹੁਤ ਝਿਜਕਦੀਆਂ ਨੇ, ਮਤਲਬ ਮਹਿਸੂਸ ਕਰਦੀਆਂ ਨੇ ਕਿ ਬਹੁਤ ਬੁਰਾ ਜਾਂ ਓਪਰਾ ਮਹਿਸੂਸ ਕਰਦੀਆਂ ਨੇ। ਇਸ ਕਰਕੇ ਵੀ ਉਹ ਇਲਾਜ ਨਹੀਂ ਕਰਵਾਉਂਦੀਆਂ। ਹੈਲਥ ਵਰਕਰ ਜਿਹੜੇ ਨੇ, ਡਾਕਟਰਸ ਨੇ, ਉਹਨਾਂ ਦੀ ਵੀ ਕੋਈ ਇਸ ਤਰ੍ਹਾਂ ਦੀ ਵੱਖਰੀ ਟ੍ਰੇਨਿੰਗ ਨਹੀਂ ਹੋਈ ਹੁੰਦੀ ਕਿ ਉਹ ਔਰਤਾਂ ਨਾਲ ਸੈਂਸਿਟਿਵਿਟੀ ਦੇ ਨਾਲ ਡੀਲ ਕਰਨ, ਉਹਨਾਂ ਦੇ ਨਾਲ ਉਸ ਤਰੀਕੇ ਦੇ ਨਾਲ ਵਰਤਾਓ ਕਰਨ, ਉਹਨਾਂ ਦੀਆਂ ਲੋੜਾਂ ਨੂੰ ਸਮਝਣ। ਉਹਨਾਂ ਦੀ ਕੋਈ ਵੱਖਰੀ ਟ੍ਰੀਟਮੈਂਟ, ਇਸ ਤਰ੍ਹਾਂ ਦੀ ਟ੍ਰੇਨਿੰਗ ਨਹੀਂ ਹੈ। ਇਸ ਕਰਕੇ ਵੀ ਔਰਤਾਂ ਡੀ ਐਡਿਕਸ਼ਨ ਵਾਲੇ ਪਾਸੇ, ਇਲਾਜ ਵਾਲੇ ਪਾਸੇ ਨਹੀਂ ਜਾਂਦੀਆਂ ਹੈਗੀਆਂ। ਦੂਸਰਾ, ਉਹਨਾਂ ਕੋਲ ਵਿਕਲਪ ਇਹ ਰਹਿ ਜਾਂਦਾ ਹੈ ਕਿ ਉਹ ਪ੍ਰਾਈਵੇਟ ਹਸਪੀਟਲ ਦੇ ਵੱਲ ਜਾਣ, ਪ੍ਰਾਈਵੇਟ ਇੰਸਟੀਚਿਊਟ ਤੋਂ ਆਪਣਾ ਇਲਾਜ ਕਰਾਉਣ, ਪਰ ਪ੍ਰਾਈਵੇਟ ਇਲਾਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਹੁਤ ਮਹਿੰਗਾ ਹੈ। ਹਰ ਕੋਈ ਉਸ ਨੂੰ ਅਫੋਰਡ ਨਹੀਂ ਕਰ ਸਕਦਾ। ਹਰ ਕਿਸੇ ਦੇ ਵਿੱਚ ਇੰਨੀ ਤਾਕਤ ਨਹੀਂ ਹੁੰਦੀ, ਇੰਨਾ ਪੈਸਾ ਨਹੀਂ ਹੁੰਦਾ ਕਿ ਤੁਸੀਂ ਪ੍ਰਾਈਵੇਟ ਫੈਸਿਲਿਟੀ ਤੋਂ ਆਪਣਾ ਇਲਾਜ ਕਰਾ ਸਕੋ। ਬਹੁਤ ਲੋਕ ਸਿਰਫ ਸਰਕਾਰੀ ਇਲਾਜ ਉੱਤੇ ਹੀ ਨਿਰਭਰ ਕਰਦੇ ਨੇ। ਸੋ ਉਸ ਕਰਕੇ ਵੀ ਬਹੁਤ ਔਰਤਾਂ ਜਿਹੜੀਆਂ ਨੇ ਉਹ ਇਲਾਜ ਵਿੱਚ ਛੱਡ ਜਾਂਦੀਆਂ ਨੇ ਜਾਂ ਇਲਾਜ ਕਰਾਉਂਦੀਆਂ ਹੀ ਨਹੀਂ ਹੈ, ਡੀ ਐਡਿਕਸ਼ਨ ਵਾਲੇ ਪਾਸੇ ਨੂੰ ਨਹੀਂ ਜਾਂਦੀਆਂ ਹੈਗੀਆਂ ਤੇ ਨਸ਼ੇ ਦੀ ਲਤ ਦਾ ਹੀ ਸ਼ਿਕਾਰ ਰਹਿੰਦੀਆਂ ਨੇ। ਆਮ ਧਾਰਨਾ ਇਹ ਹੈ ਕਿ ਸ਼ਰਾਬ ਹੀ, ਜਿਵੇਂ ਮੈਂ ਪਹਿਲਾਂ ਕਿਹਾ, ਜ਼ਿਆਦਾ ਕਾਮਨਲੀ ਔਰਤਾਂ ਦੇ ਵਿੱਚ ਨਸ਼ਾ ਜਿਹੜਾ ਵਰਤਿਆ ਜਾਂਦਾ ਹੈ। ਬਿਲਕੁਲ ਗਲਤ ਹੈ। ਇਹਦੇ ਵਿੱਚ ਇੰਜੈਕਸ਼ਨ ਵੀ, ਸਟਿਮੂਲੈਂਟ ਵੀ, ਓਪੀਓਇਡ ਵੀ, ਹਰ ਤਰ੍ਹਾਂ ਦਾ ਨਸ਼ਾ ਉਹ ਔਰਤਾਂ ਦੇ ਵਿੱਚ ਇਸ ਦਾ ਚਲਨ ਹੈ, ਪ੍ਰਚਲਨ ਹੈ। ਹਰ ਤਰ੍ਹਾਂ ਦਾ ਨਸ਼ਾ ਔਰਤਾਂ ਕਰ ਰਹੀਆਂ ਨੇ। 30 ਤੋਂ 40 ਸਾਲ ਦੀ ਜਿਹੜੀ ਕੈਟਾਗਰੀ ਹੈ, ਇਹ ਉਮਰ ਹੈ, ਇਸ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵਿੱਚ ਨਸ਼ਾ ਕਰਨ ਦੀ ਜਿਹੜੀ ਟੈਂਡੈਂਸੀ ਹੈ ਉਹ ਜ਼ਿਆਦਾ ਹੈ। 30 ਤੋਂ 40 ਸਾਲ ਦੀਆਂ ਔਰਤਾਂ ਨਸ਼ੇ ਦੀ ਜ਼ਿਆਦਾ ਦੁਰਵਰਤੋਂ ਕਰਦੀਆਂ ਹਨ। ਪ੍ਰੋਫੈਸਰ BN Subodh ਨੇ, PGI ਦੇ DDTC, ਜਿਹੜਾ ਡਰੱਗ ਡੀ ਐਡਿਕਸ਼ਨ ਸੈਂਟਰ ਹੈ, ਉਸ ਦੇ ਡਾਇਰੈਕਟਰ ਨੇ, ਉਹ ਵੀ ਇਸ ਗੱਲ ਨੂੰ ਮੰਨਦੇ ਨੇ। ਉਹਨਾਂ ਨੇ ਵੀ ਇਹ ਮੰਨਿਆ ਕਿ ਔਰਤਾਂ ਦਾ ਜਿਹੜਾ ਟ੍ਰੈਂਡ ਹੈ ਉਹ ਨਸ਼ਾ ਕਰਨ ਦਾ ਵਧਿਆ ਹੈ। PGI ਦੇ ਡਾਇਰੈਕਟਰ ਮੁਤਾਬਿਕ, ਡਾਕਟਰ ਸੁਬੋਧ ਮੁਤਾਬਿਕ, ਹਰ ਸਾਲ 4000 ਤੋਂ ਵੱਧ ਨਵੇਂ ਪੇਸ਼ੈਂਟ PGI ਦੇ ਵਿੱਚ ਡੀ ਐਡਿਕਸ਼ਨ ਵਾਸਤੇ, ਨਸ਼ੇ ਦੇ ਇਲਾਜ ਵਾਸਤੇ ਆਉਂਦੇ ਨੇ ਤੇ ਪਹਿਲਾਂ 10 ਸਾਲ ਪਹਿਲਾਂ ਤੱਕ 80% ਜਿਹੜੇ ਨਸ਼ੇ ਛੁਡਾਉਣ ਆਉਂਦੇ ਸੀਗੇ ਉਹ ਸ਼ਰਾਬ ਦੇ ਆਦੀ ਹੀ ਹੁੰਦੇ ਸੀ ਜਿਹੜੇ ਇਲਾਜ ਲਈ ਆਉਂਦੇ ਸੀ। ਹੁਣ ਉਹ ਕਹਿੰਦੇ ਇਹ ਟ੍ਰੈਂਡ ਬਦਲ ਗਿਆ ਹੈ। ਹੁਣ 50% ਕੇਸ ਜਿਹੜੇ ਨੇ ਉਹ ਹੋਰ ਨਸ਼ੇ ਨੇ, ਜਿਹੜੇ ਸਟੀਰੋਇਡ, ਸੌਰੀ, ਓਪੀਓਇਡਸ ਨੇ, ਅਫੀਮ ਹੈ ਜਾਂ ਭੰਗ ਹੈ, ਇਸ ਤਰ੍ਹਾਂ ਦੇ ਨਸ਼ੇ ਨੇ ਜਾਂ ਹੈਰੋਇਨ ਹੈ, ਹੋਰ ਜਿਹੜੇ ਪ੍ਰੈਵਲੈਂਟ ਪੇਨ ਕਿਲਰਸ ਨੇ, ਜਿਹੜੇ ਫਾਰਮਾਸਿਊਟੀਕਲ ਬੇਸਡ drugs ਨੇ, ਉਹ ਉਹਨਾਂ ਨੂੰ ਛੁਡਾਉਣ ਵਾਸਤੇ ਉਹਨਾਂ ਦੇ ਕੋਲ ਮਰੀਜ਼ ਜ਼ਿਆਦਾ ਆ ਰਹੇ ਨੇ।
ਔਰਤਾਂ ਦੀ ਵੱਧਦੀ ਹੋਈ ਗਿਣਤੀ ਨੂੰ ਦੇਖ ਕੇ ਉਹ ਵੀ ਇਹ ਮੰਨਦੇ ਨੇ ਕਿ ਔਰਤਾਂ ਦਾ ਵੱਖਰਾ ਵਾਰਡ ਹੋਣਾ ਚਾਹੀਦਾ ਹੈ, ਜਿੱਥੇ ਔਰਤਾਂ ਦਾ ਅਲੱਗ ਤੋਂ ਇਲਾਜ ਹੋ ਸਕੇ। ਫਿਲਹਾਲ ਉਹਨਾਂ ਦੇ ਮੁਤਾਬਿਕ ਸਿਰਫ ਉਹਨਾਂ ਕੋਲੇ 20 ਬੈੱਡ ਦਾ ਹੀ ਇੱਕ ਇਸ ਤਰ੍ਹਾਂ ਦਾ ਵਾਰਡ ਹੈ, ਪ੍ਰਬੰਧ ਹੈ, ਜਿੱਥੇ ਨਸ਼ੇ ਦੀ ਡੀ-ਐਡਿਕਸ਼ਨ ਵਾਸਤੇ ਮਰੀਜ਼ਾਂ ਨੂੰ ਰੱਖਿਆ ਜਾਂਦਾ ਹੈ। ਕੋਸ਼ਿਸ਼ ਹੋ ਰਹੀ ਹੈ ਕਿ ਉਹਨੂੰ ਐਕਸਪੈਂਡ ਕੀਤਾ ਜਾਵੇ, ਉਹਨੂੰ 50 ਬੈੱਡਾਂ ਤੱਕ ਲੈ ਕੇ ਜਾਇਆ ਜਾਵੇ, ਲੇਕਿਨ ਉਹਦੇ ਲਈ ਹੋਰ ਡਾਕਟਰ, ਨਰਸ, ਜਿਹੜਾ ਹੋਰ ਸਟਾਫ ਹੈ, ਉਹਦੀ ਵੀ ਲੋੜ ਹੋਏਗੀ। ਸੋ ਪੀਜੀਆਈ ਉਹ ਕੋਸ਼ਿਸ਼ ਕਰ ਰਿਹਾ ਹੈ ਕਿ 50 ਬੈੱਡ ਦੇ ਉੱਪਰ ਇਸ ਮਰੀਜ਼ਾਂ ਦੇ ਸੈਂਟਰ ਨੂੰ ਲੈ ਕੇ ਜਾਇਆ ਜਾ ਚੁੱਕੇ। ਪਰ ਗੱਲ ਫਿਰ ਉੱਥੇ ਹੀ ਨਿਕਲ ਕੇ ਆਉਂਦੀ ਹੈ ਕਿ ਔਰਤਾਂ ਜਿਹੜੀਆਂ ਨੇ, ਉਹਨਾਂ ਦੇ ਨਾਲ ਘਰ ਦਾ ਮੁੱਢ ਬੱਝਦਾ ਹੈ। ਕੋਈ ਵੀ ਪਰਿਵਾਰ ਹੈ, ਉਸ ਦਾ ਧੁਰਾ ਜਿਹੜਾ ਹੈ ਉਹ ਔਰਤ ਹੁੰਦੀ ਹੈ। ਬੱਚਿਆਂ ਦੀ ਸਾਂਭ ਸੰਭਾਲ, ਪੜ੍ਹਾਈ, ਘਰ ਦੀ ਦੇਖਭਾਲ, ਸਾਰਾ ਸੰਸਕਾਰ ਸਿਖਾਉਣਾ, ਸਭ ਕੁਝ ਜੋ ਇਨਫਾਰਮਲ ਐਜੂਕੇਸ਼ਨ ਹੁੰਦੀ ਹੈ, ਉਹ ਔਰਤਾਂ ਹੀ ਪਾਸ ਔਨ ਕਰਦੀਆਂ ਨੇ ਆਪਣੇ ਬੱਚਿਆਂ ਦੇ ਵਿੱਚ। ਸਮਾਜ ਨੂੰ ਸੇਧ ਜੇ ਦੇਣੀ ਹੈ ਤਾਂ ਔਰਤਾਂ ਦਾ ਮਜ਼ਬੂਤ ਹੋਣਾ ਘਰ ਦੇ ਵਿੱਚ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਲੇਕਿਨ ਜੇ ਸਾਡੇ ਘਰ ਦੀਆਂ ਔਰਤਾਂ, ਸਮਾਜ ਦੀਆਂ ਔਰਤਾਂ, ਉਹ ਇਸ ਕੁਰੀਤੀ ਵੱਲ, ਇਸ ਨਸ਼ੇ ਦੇ ਦਲਦਲ ਦੇ ਵਿੱਚ ਉਹ ਵੀ ਧਸਦੀਆਂ ਚਲੀਆਂ ਜਾਣਗੀਆਂ, ਉਹਨਾਂ ਦੀ ਗਿਣਤੀ ਵੀ ਵੱਧਦੀ ਜਾਏਗੀ, ਤਾਂ ਘਰ ਬਿਲਕੁਲ ਹੀ ਟੁੱਟ ਜਾਏਗਾ, ਬਿਖਰ ਜਾਏਗਾ। ਇਹ ਸਮਾਜ ਜਿਹੜਾ ਹੈ, ਉਸ ਦੇ ਉੱਤੇ ਬਹੁਤ ਵੱਡਾ ਮਾੜਾ ਅਸਰ ਜਿਹੜਾ ਹੈ ਉਹ ਪਏਗਾ ਹੀ ਪਏਗਾ। ਲੋੜ ਹੈ ਇਸ ਲਾਹਨਤ ਤੋਂ ਬਚਣ ਦੀ, ਇਹਨਾਂ ਨੂੰ ਜਲਦੀ ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਾਉਣ ਦੀ ਕਿ ਜਿੱਥੇ ਇਹਨਾਂ ਦਾ ਇਲਾਜ ਹੋ ਸਕੇ, ਇਹ ਚੁੱਪਚਾਪ ਆਪਣਾ ਇਸ ਗਲਤ ਆਦਤ ਤੋਂ, ਇਸ ਨਸ਼ੇ ਤੋਂ ਬਚ ਸਕਣ ਤੇ ਘਰ ਪਰਿਵਾਰ ਨੂੰ ਸੰਭਾਲ ਸਕਣ, ਆਪਣੇ ਬੱਚਿਆਂ ਨੂੰ ਸੰਭਾਲ ਸਕਣ ਤੇ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਹੈ, ਆਪਣਾ ਭਵਿੱਖ, ਆਪਣੇ ਪਰਿਵਾਰ ਦਾ ਭਵਿੱਖ ਤੇ ਆਪਣੇ ਸਮਾਜ ਦਾ ਭਵਿੱਖ, ਉਸ ਨੂੰ ਸਵਾਰ ਸਕਣ। ਧੰਨਵਾਦ।